ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਸਾਰਿਆਂ ਨੂੰ। ਹੋਰ ਸਭ ਠੀਕ ਠਾਕ? ਮੈਂ ਆਇਆ ਸੀਗਾ ਜੀ ਪਿੰਡ ਸਿਆੜ, ਸਾਡੇ ਕੇਰੋਂ ਨੇ ਸ਼ਮਸ਼ਾਨ ਘਾਟ ਆ। ਦਵਾਈ ਬਣਾਉਣ ਖਾਤਰ ਅੱਕਾਂ ਦੀਆਂ ਫੁੱਲੀਆਂ ਲੈਣ ਆਇਆ ਸੀ, ਅੱਕਾਂ ਦੀਆਂ ਫੁੱਲੀਆਂ ਹੈ ਨਹੀਂ ਗੀਆਂ। ਦੇਖਿਆ ਬੜਾ ਸ਼ਾਂਤ ਮਾਹੌਲ ਆ, ਕੋਈ ਸ਼ੋਰ ਨਹੀਂ, ਕੋਈ ਸ਼ਰਾਬਾ ਨਹੀਂ, ਜਾਨਵਰਾਂ ਦੀ ਚਹਿਕ ਮਹਿਕ ਆ। ਮੈਂ ਚੱਲ ਬਹਿ ਗਈ ਇੱਥੇ ਦਸ ਮਿੰਟ ਸਕੂਨ ਦੇ, ਤਾਂ ਜ਼ਿੰਦਗੀ 'ਚ ਸਕੂਨ ਹੈ ਹੀ ਨਹੀਂ। ਸਾਰੀ ਜ਼ਿੰਦਗੀ ਚਲੋ ਚੱਲ, ਕਦੇ ਇੱਧਰ ਨੂੰ ਭੱਜ ਲਾ, ਕਦੇ ਇੱਧਰ ਨੂੰ ਭੱਜ ਲਾ। ਮੇਰੇ ਤੁਰੇ ਆਉਂਦੇ ਦੇ ਮਨ 'ਚ ਖਿਆਲ ਆਇਆ, ਮੈਂ ਸੁੱਖਿਆ ਅੱਜ ਤੁਰਿਆ ਆ ਰਿਹਾ, ਕੱਲ੍ਹ ਨੂੰ ਮੈਂ ਇੱਥੇ ਨਹੀਂ ਆਉਣਾ, ਕਿਸੇ ਟਾਈਮ ਤਾਂ ਇੱਥੇ ਚਾਰ ਭਾਈਆਂ ਦੇ ਮੋਢੇ 'ਤੇ ਆਉਣਾ, ਅੱਜ ਤੂੰ ਆਪ ਤੁਰ ਕੇ ਆ ਰਿਹਾ। ਫਿਰ ਮਨ 'ਚ ਖਿਆਲ ਆਇਆ ਵੀ ਮਨਾ ਅਕਾਲ ਅਕਾਲ ਪੁਰਖ ਨੂੰ ਕੀ ਪਤਾ ਕੀ ਮਨਜ਼ੂਰ ਆ, ਕੀ ਪਤਾ ਇੱਥੇ ਆਉਣਾ ਜਾਂ ਕਿਤੇ ਕੀ ਆ, ਉਹ ਤਾਂ ਸਭ ਪਰਮਾਤਮਾ ਨੂੰ ਪਤਾ ਜੀ। ਪਰ ਸਕੂਨ ਬਹੁਤ ਇੱਥੇ। ਮੈਂ ਚੱਲ ਵੀਡੀਓ ਬਣਾ ਲਈ ਇੱਕ, ਵਧੀਆ ਠੰਡੀ ਠੰਡੀ ਹਵਾ ਚੱਲਦੀ ਆ। ਇਹ ਵੈਸੇ ਵੀ ਬੰਦੇ ਦੀ ਅੰਤ ਵੀ ਯਾਤਰਾ ਇਹੀ ਆ ਜੀ, ਬੰਦਾ ਭੁੱਲ ਜਾਂਦਾ ਵੀ ਆਖਰ ਇੱਕ ਦਿਨ ਇੱਥੇ ਹੀ ਆਉਣਾ। ਕਿਉਂ ਜੱਗ ਦਾ ਮੋਹ ਹੀ ਇੰਨਾ ਬੰਦੇ ਨੂੰ, ਕਹਿੰਦੇ ਨੇ ਆਹ ਜੱਗ ਮਿੱਠਾ ਅਗਲਾ ਕਿਹਨੇ ਡਿੱਠਾ, ਹੈ ਨਾ। ਪਰ ਅੰਤਮ ਸੱਚਾਈ ਇਹੀ ਹੈ ਵੀ ਲਾਸਟ ਇੱਥੇ ਹੀ ਹੈ। ਇਸ ਕਰਕੇ ਜਿੰਨਾ ਕੁ ਪਰਮਾਤਮਾ ਦੀ ਸਿਫਤ ਸਲਾਹ ਕਰੀ ਜਾਵੇ ਉਨੀ ਘੱਟ ਹੈ ਨਾ। ਕੁਛ ਨਾ ਕੁਛ ਆਪਾਂ ਵੀ ਦਰਜ ਕਰਾ ਲਈਏ ਉਹ ਪਰਮਾਤਮਾ ਦੇ ਨਾਮ ਦਾ, ਵੀ ਭਾਈ ਅਸੀਂ ਵੀ ਕੁਛ ਨਾ ਕੁਛ ਯਾਦ ਰੱਖਦੇ ਸੀ ਉਹਨੂੰ। ਅਸੀਂ ਬੈਠਾ ਬੈਠਾ ਸੋਚਣ ਲੱਗਾ ਮੈਂ ਕੀ ਜ਼ਿੰਦਗੀ ਹੈ ਬੰਦੇ ਦੀ ਯਾਰ। ਤਾਂ ਹੀ ਮਹਾਰਾਜ ਨੇ ਕਿਹਾ ਵੀ ਪੁਰਖ ਕਾ ਦਾਸਾ ਦੇਖਣ ਆਇਓ ਜਗਤ ਤਮਾਸ਼ਾ। ਵਾਕਈ ਤਮਾਸ਼ਾ ਹੈ ਦੁਨੀਆ। ਆਪਣੇ ਭਾਅ ਦਾ ਅਸੀਂ ਸੌ ਸਾਲ, ਸੱਠ ਸਾਲ, ਕੋਈ ਨੱਬੇ ਸਾਲ ਉਮਰ ਭੁਗਤਦੇ ਹਾਂ, ਅਤੇ ਬੰਦੇ ਨੂੰ ਐ ਥੋੜ੍ਹਾ ਹੁੰਦਾ ਮੈਂ ਮਰ ਜਾਣਾ। ਬੰਦਾ ਤਾਂ ਰੱਬ ਨੂੰ ਭੁਲਾ ਕੇ ਐਂ ਜਿਉਂਦਾ ਜਮਾਈ ਬਣ ਕੇ ਵੀ ਮੈਂ ਤਾਂ ਬਸ ਮੇਰੇ ਹੀ ਹੈ ਸਾਰਾ ਕੁਛ। ਸੱਚਾਈ ਤਾਂ ਸੱਚਾਈ ਹੈ, ਤਾਂ ਕੋਈ ਝੁਠਾਇਆ ਨਹੀਂ ਜਾ ਸਕਦਾ ਜੋ ਸੱਚਾਈ ਹੈ। ਇਹ 'ਤੇ ਮੈਂ ਤੁਹਾਨੂੰ ਸੁਣਾਉਣਾ ਵੀ ਬੰਦੇ ਦੀ ਹੈ ਕੀ ਹੈ। ਕ੍ਰਿਸ਼ਨ ਭਗਵਾਨ ਨੇ ਜਦੋਂ ਕੰਸ ਨੂੰ ਮਾਰਿਆ, ਉਹਦਾ ਬਦਲਾ ਲੈਣ ਖਾਤਰ ਉਹਦੇ ਭਾਣਜੇ ਨੇ ਚੜ੍ਹਾਈ ਕਰਤੀ ਕ੍ਰਿਸ਼ਨ ਭਗਵਾਨ 'ਤੇ। ਤ੍ਰੇਤੇ ਯੁੱਗ ਦੇ ਅਵਤਾਰ ਹੋਏ ਨੇ। ਹੁਣ ਉਹਨਾਂ ਕੋਲ ਸਭ ਰਿੱਧੀਆਂ ਸਿੱਧੀਆਂ ਸੀਗੀਆਂ, ਸੋਲਾਂ ਕਲਾਂ ਸੰਪੂਰਨ ਸੀਗੇ ਕ੍ਰਿਸ਼ਨ ਭਗਵਾਨ। ਪਰ ਫਿਰ ਵੀ ਮੂਹਰੇ ਬੰਦਾ ਇਹੋ ਜਿਹਾ ਸੀਗਾ, ਉਹਨੇ ਵੀ ਭਗਤੀਆਂ ਸ਼ਕਤੀਆਂ ਕਰ ਲਈਆਂ ਹੋਈਆਂ ਸੀ ਦੇਵੀ ਦੇਵਤਿਆਂ ਤੋਂ, ਪਰਮਾਤਮਾ ਤੋਂ। ਪਰਮਾਤਮਾ ਕਿਸੇ ਨੂੰ ਪ੍ਰਗਟ ਹੋ ਕੇ ਨਹੀਂ ਦਿੰਦਾ, ਦੇਵੀ ਦੇਵਤੇ ਪ੍ਰਸੰਨ ਕਰਕੇ ਉਹ ਯੁੱਗਾਂ 'ਚ ਲੈ ਲੈਂਦੇ ਸੀਗੇ। ਕਿਉਂ ਖੁਦ ਜਿਹੜਾ ਉੱਤੇ ਅਕਾਲ ਪੁਰਖ ਆ ਉਹ ਨਹੀਂ ਕਿਸੇ ਨੂੰ ਦਿਖਾਈ ਦਿੰਦਾ, ਉਹ ਤਾਂ ਇੱਕ ਮਹਿਸੂਸ ਕੀਤਾ ਜਾ ਸਕਦਾ।
ਉਹ ਹਰ ਇੱਕ ਇਨਸਾਨ 'ਚ ਹੀ ਹੈ। ਮਨ ਤੂੰ ਜੋਤ ਸਰੂਪ ਹੈ, ਆਪਣੀ ਮੂਲ ਪਛਾਣ। ਗੁਰੂ ਨਾਨਕ ਨੇ ਸਭ ਸਪਸ਼ਟ ਕੀਤਾ ਭਾਈ, ਕਿਤੇ ਕੁਛ ਨਹੀਂ ਹੈਗਾ, ਇੱਥੇ ਆ। ਇੱਥੇ ਰਹਿ ਕੇ ਤੂੰ ਭਗਤੀ ਕਰਕੇ ਉਹ ਅਕਾਲ ਪੁਰਖ ਨੂੰ ਪਾ ਸਕਦਾ। ਪਾਇਆ ਵੀ ਆਪਣੇ ਲੋਕਾਂ ਨੇ। ਪਾਉਣ ਦਾ ਮਤਲਬ ਇਹ ਵੀ ਨਹੀਂ ਹੁੰਦਾ ਵੀ ਚਲੋ ਮੈਂ ਆਪਦਾ ਕੁਛ ਘਰ ਦਾ ਬਣਾਉਣਾ, ਉਹ ਪਾਉਣ ਹੀ ਹੋ ਜਾਂਦਾ। ਜਿਹੜੇ ਸਿੱਖ ਆਰਿਆਂ ਥੱਲੇ ਬਹਿ ਕੇ ਬੰਦ ਬੰਦ ਕਟਵਾ ਗਏ, ਐਵੇਂ ਥੋੜ੍ਹਾ ਕਟਵਾ ਗਏ, ਉਹ ਵੀ ਤਾਂ ਹੀ ਕਟਵਾ ਗਏ ਵੀ ਕਿਉਂ ਅਕਾਲ ਪੁਰਖ ਪਾਇਆ ਸੀਗਾ। ਤੇ ਕ੍ਰਿਸ਼ਨ ਭਗਵਾਨ ਨੂੰ ਪੈ ਗਈਆਂ ਭਾਈ ਭਾਜੜਾਂ, ਤੇ ਉਹਨਾਂ ਨੇ ਫਿਰ ਦੇਖਿਆ ਵੀ ਇੱਕ ਰਾਜਾ ਗੁਫਾ 'ਚ ਬੈਠਾ ਸੀਗਾ, ਸਾਧੂ ਬਣਿਆ, ਸਾਲਾਂ ਤੋਂ ਸੁੱਤਾ ਪਿਆ ਸੀਗਾ। ਕਿਉਂ ਹਰ ਇੱਕ ਚੀਜ਼ ਦਾ ਸ਼ੇਰ ਸ਼ੇਰ ਨੂੰ ਸਵਾ ਸ਼ੇਰ ਟੱਕਣ ਵਾਲਾ ਹੁੰਦਾ। ਉਹਨਾਂ ਨੂੰ ਉਹਦੇ ਪਿਛੋਕੜ ਦਾ ਰਾਜੇ ਦਾ ਪਤਾ ਸੀ ਵੀ ਉਹ ਰਾਜਾ ਪਿਆ, ਜਿਹੜੇ ਰਾਜੇ ਨੇ <clears throat> ਕੰਸ ਨੇ ਕੰਸ ਦਾ ਜਿਹੜਾ ਭਾਣਜਾ ਆ ਰਿਹਾ ਸੀਗਾ, ਉਹਦੇ ਕੋਲ ਇੰਨੀਆਂ ਸ਼ਕਤੀਆਂ ਸੀ, ਉਹ ਮੂਹਰਲੀ ਅੱਧੀਆਂ ਸ਼ਕਤੀਆਂ ਖਿੱਚ ਲੈਂਦਾ ਸੀਗਾ। ਐਂ ਸੀ ਕ੍ਰਿਸ਼ਨ ਕ੍ਰਿਸ਼ਨ ਭਗਵਾਨ ਦੀਆਂ ਅੱਧੀਆਂ ਸ਼ਕਤੀਆਂ ਮੈਂ ਹੀ ਖਿੱਚ ਲੈਣੀਆਂ ਨੇ। ਇਹ ਪਤਾ ਕ੍ਰਿਸ਼ਨ ਭਗਵਾਨ ਨੂੰ ਵੀ ਸੀਗਾ, ਉਹ ਜਾਣੀ ਜਾਣ ਸੀਗੇ। ਉਹਨਾਂ ਨੇ ਇੱਕ ਵਿਧੀ ਬਣਾਈ, ਭੱਜ ਲਏ ਮੂਹਰੇ ਉਹਨਾਂ ਦੇ। ਉੱਥੇ ਜਾ ਰਿਹਾ ਜੀ ਗੁਫਾ 'ਚ ਜਿੱਥੇ ਉਹ ਪਿਆ ਸੀ ਰਾਜਾ। ਉਹ ਰਾਜੇ ਦੀ ਹਿਸਟਰੀ ਇਹ ਆ ਵੀ ਜਦੋਂ ਇੰਦਰ ਦੇਵਤੇ ਤੇ ਉਹ ਯੁੱਗ 'ਚ ਹਮਲਾ ਕੀਤਾ ਰਾਖਸ਼ਾਂ ਨੇ, ਉਹਦਾ ਸੰਘਰਸ਼ ਛੱਡਣਾ ਪੈ ਗਿਆ, ਉਹ ਭੱਜਣਾ ਪੈ ਗਿਆ ਉਹਨੂੰ। ਫਿਰ ਇਹ ਰਾਜੇ ਨੂੰ ਸੱਦਿਆ, ਭਾਈ ਮੇਰੀ ਮਦਦ ਕਰ। ਇਹ ਮੈਨੂੰ ਸਮੇਂ ਦੀ ਗੱਲ ਦੱਸ ਰਿਹਾ ਵੀ ਸਮਾਂ ਕਿਵੇਂ ਚੱਲਦਾ, ਆਪਾਂ ਨੂੰ ਲੱਗਦਾ ਵੀ ਬਹੁਤ ਜ਼ਿੰਦਗੀ ਵੱਡੀ ਹੈ। ਉਹ ਰਾਜੇ ਨਾਲ ਕੀ ਹੋਇਆ ਸੀਗਾ ਜਿਉਂਦੇ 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 ਜੀ ਨਾਲ, ਕਿ ਆਪਾਂ ਨੂੰ ਐਂ ਵੀ ਸੌ ਸਾਲ ਦੀ ਨੱਬੇ ਸਾਲ ਦੀ ਜ਼ਿੰਦਗੀ ਹੈ, ਇੱਥੇ ਆਪਣਾ ਸੌ ਸਾਲ ਹੈ, ਉੱਤੇ ਇੱਕ ਸਾਲ ਹੀ ਹੈ, ਤੇ ਚੱਕਰ ਐ ਘੁੰਮਦਾ ਬ੍ਰਹਮੰਡ 'ਚ। ਕਿਉਂ ਲੱਖਾਂ ਹੀ ਸੂਰਜ ਲੱਖਾਂ ਪਤਾਲ ਘੁੰਮਦੇ ਨੇ ਉੱਥੇ ਤਾਂ, ਬਹੁਤ ਵੱਡਾ ਇਹਦਾ ਅੰਤ ਨਹੀਂ ਪਾਇਆ ਕਿਸੇ ਨੇ। ਤੇ ਉਹ ਰਾਜੇ ਨੂੰ ਸੱਦਿਆ ਤੇ ਰਾਜੇ ਨੇ ਸਾਲ ਭਰ ਉਸ ਯੁੱਧ ਚੱਲਿਆ ਤੇ ਜਿੱਤ ਗਿਆ ਇੰਦਰ ਦੇਵਤਾ ਸਿੰਘਾਸਣ ਦੇ ਕੇ। ਫਿਰ ਉਹ ਰਾਜਾ ਕਹਿੰਦਾ ਵੀ ਮੈਨੂੰ ਹੁਣ ਦੇਵਤਾ ਜੀ ਜਾਣ ਦਿਓ ਵੀ ਮੈਂ ਬੀਵੀ ਬੱਚਿਆਂ ਕੋਲ ਜਾਵਾਂ ਥੱਲੇ ਧਰਤੀ 'ਤੇ। ਇੰਦਰ ਦੇਵਤਾ ਕਹਿੰਦਾ ਭਲਿਆ ਮਾਨਸਾ ਕਿਹੜੇ ਬੀਵੀ ਬੱਚੇ, ਉੱਥੇ ਤਾਂ ਕੋਈ ਵੀ ਨਹੀਂ ਤੇਰਾ, ਉੱਥੇ ਤਾਂ ਗਾਹਾਂ ਦੀ ਗਾਹਾਂ ਯੁੱਗ ਪਲਟ ਚੁੱਕਿਆ। ਉਹ ਹੈਰਾਨ ਵੀ ਮੈਂ ਤਾਂ ਉਹਨਾਂ ਨੂੰ ਛੱਡ ਕੇ ਆਇਆ, ਸਾਲ ਤਾਂ ਇੱਕ ਹੋਇਆ ਇਹਨੂੰ ਮੈਨੂੰ, ਕਿ ਉੱਥੇ ਸਮਾਂ ਸਾਲ ਦਾ ਚੱਲ ਰਿਹਾ ਸੀਗਾ। ਤੇ ਉਹ ਕਹਿੰਦਾ ਵੀ ਉੱਥੇ ਯੁੱਗ ਪਲਟ ਚੁੱਕਿਆ, ਟਾਈਮ ਦਾ ਫਰਕ ਆ, ਉੱਥੋਂ ਦੀਆਂ ਹਜ਼ਾਰ ਘੜੀਆਂ ਇੱਥੋਂ ਦੀ ਇੱਕ ਘੜੀ ਹੈ, ਉੱਥੋਂ ਦਾ ਸੌ ਸਾਲ ਆ, ਇੱਥੋਂ ਦਾ ਇੱਕ ਸਾਲ ਹੈ, ਯੁੱਗ ਪਲਟ ਚੁੱਕਿਆ। ਤੇ ਫਿਰ ਉਹਨੇ ਕਿਹਾ ਵੀ ਮੈਂ ਬਹੁਤ ਥੱਕਿਆ ਹੋਇਆ, ਵੀ ਚਲੋ ਮੈਨੂੰ ਹੋਰ ਨਾ ਸਹੀ, ਮੈਨੂੰ ਇਹੀ ਵਰਦਾਨ ਦੇ ਦਿਓ, ਮੈਂ ਸੌਣਾ ਚਾਹੁੰਦਾ, ਆਰਾਮ ਕਰਨਾ ਚਾਹੁੰਦਾ, ਮੈਂ ਦੁਨੀਆਂਦਾਰੀ ਤੋਂ ਦੂਰ, ਮੈਨੂੰ ਕੋਈ ਉਠਾਵੇ ਨਾ।
ਬਚਨ ਕਰੋ ਮੇਰੇ ਨਾਲ, ਮੈਨੂੰ ਬਜਾ ਦੇ ਦਿਓ ਵਰਦਾਨ ਵੀ ਜਿਹੜਾ ਮੈਨੂੰ ਆ ਕੇ ਠਾਵੇ ਉਹ ਅੰਨਾ ਹੋ ਜੇ, ਮੇਰੀਆਂ ਅੱਖਾਂ 'ਚ ਇਹੀ ਤਪਸ਼ ਪਾ ਦਿਓ। ਇਹ ਚੀਜ਼ ਦਾ ਕ੍ਰਿਸ਼ਨ ਭਗਵਾਨ ਨੂੰ ਪਤਾ ਸੀ ਤੇ ਕੰਸ ਦੇ ਭਾਣਜੇ ਨੂੰ ਆਪਦੇ ਮਗਰ ਭਜਾਏ ਤੇ ਗੁਫਾ 'ਚ ਜਾ ਵੜਿਆ। ਗੁਫਾ 'ਚ ਜਾ ਕੇ ਉਹਦੀ ਜਿਹੜੀ ਆਪ ਦੇ ਤੇ ਉਹਦੇ ਤੇ ਆਪਦੀ ਸ਼ੌਲ ਸੀ ਜਾਂ ਚਾਦਰ ਸੀ ਕ੍ਰਿਸ਼ਨ ਭਗਵਾਨ ਤੇ, ਉਹ ਸੁੱਤੇ ਪਏ ਉਹ ਸਾਧੂ ਦੇ ਦੇਤੀ, ਜਿਹੜਾ ਰਾਜੇ ਦੇ ਸਾਧੂ ਬਣਿਆ ਪਿਆ ਸੀ ਜਿਹੜਾ ਮਤਲਬ। ਜਾ ਕੇ ਮਾਰਿਆ ਠੋਡਾ ਉਹ ਰਾਜੇ ਨੇ ਵੀ ਉੱਠ, ਭਗੌੜਿਆ ਕ੍ਰਿਸ਼ਨ ਨੂੰ, ਆਪ ਨੇ ਕਹਿ ਰਿਹਾ ਸੀਗਾ ਤੂੰ ਆ ਗਿਆ ਇੱਧਰ, ਮੈਥੋਂ ਲੁਕਦਾ ਡਰਦਾ। ਜਦੋਂ ਉਹਦੀ ਅੱਖ ਖੁੱਲ੍ਹੀ ਅੱਗ ਬਬੂਲਾ ਹੋ ਕੇ ਉਹਦੀਆਂ ਅੱਖਾਂ 'ਚੋਂ ਇਹੋ ਜਿਹੀ ਅੱਗ ਨਿਕਲੀ, ਵਰਦਾਨ ਸੀਗਾ ਉਹਨੂੰ, ਉਹ ਰਾਜਾ ਭਸਮ ਕਰਤਾ। ਤੇ ਆਹ ਛੋਟੀ ਸਟੋਰੀ ਤਾਂ ਮੈਂ ਤਾਂ ਸੁਣਾਈ ਭਾਈ, ਸਮਾਂ ਆਪਾਂ ਨੂੰ ਐ ਵੀ ਸਾਡੀ ਬਹੁਤ ਵੱਡੀ ਜ਼ਿੰਦਗੀ ਹੈ, ਇਹ ਤਾਂ ਘੜੀਆਂ ਪਲ ਦੀ ਹੈ ਇਹ। ਤਾਂ ਹੀ ਤਾਂ ਮਹਾਰਾਜ ਨੇ ਕਿਹਾ ਨਾ ਵੀ ਇਹਦਾ ਤਮਾਸ਼ਾ ਹੈ, ਜਗਤ ਤਮਾਸ਼ਾ, ਮੈਂ ਹੂੰ ਅਕਾਲ ਪੁਰਖ ਕਾ ਦਾਸਾ, ਦੇਖਣ ਵਾਲਾ ਜਗਤ ਤਮਾਸ਼ਾ। ਆਪਾਂ ਨੂੰ ਲੱਗਦਾ ਵੀ ਬਹੁਤ ਅਸੀਂ ਜ਼ਿੰਦਗੀ ਜਿਉਂ ਜਾਂਦੇ ਹਾਂ। ਇਸ ਕਰਕੇ ਚਲੋ ਜਿੰਨੀ ਵੀ ਹੈਗੀ ਹੈ ਨਾ, ਪਰਮਾਤਮਾ ਸਭ ਨੂੰ ਲੰਬੀ ਉਮਰ ਦੇਵੇ, ਜਿੰਨੀ ਕੁ ਉਹਨੇ ਬਖਸ਼ੀ ਉਨੀ ਤਾਂ ਭੋਗ ਕੇ ਜਾਣੀ ਆ। ਇੱਕ ਬੰਦੇ ਨੂੰ ਹੰਕਾਰ ਨਹੀਂ ਕਦੇ ਲਿਆਉਣਾ ਚਾਹੀਦਾ, ਮੇਰੇ ਕੋਲ ਇੰਨਾ ਪੈਸਾ ਆ ਗਿਆ, ਮੈਂ ਪੁਲਿਸ ਦਾ ਅਫਸਰ ਬਣ ਗਿਆ, ਡੀ I ਦਾ ਅਹੁਦਾ ਲੈ ਲਿਆ, ਹੈ ਨਾ। ਆਪਦੀ ਅਰਧਾਂਗਣੀ ਨੂੰ ਕੁੱਟਣਾ ਮਾਰਨਾ, ਲੇਡੀ ਨਾਲ ਕੁੜੀਆਂ ਦਾ ਆਪਾਂ ਨੂੰ ਪਤਾ ਹੀ ਆ ਕੀ ਕੀ ਕਰ ਰਹੇ ਨੇ, ਘਰ ਘਰ ਦੀ ਕਹਾਣੀ ਆ ਇਹ। ਹਉਮੈ ਬੋਲਦੀ ਹੈ, ਇਹ ਹਉਮੈ ਬਹੁਤ ਮਾੜੀ ਹੈ, ਜਦੋਂ ਹਉਮੈ ਆਉਂਦੀ ਹੈ ਬੰਦੇ 'ਚ ਨਾਲ ਉਹ ਬਹੁਤ ਕੁਛ ਲੈ ਕੇ ਆਉਂਦੀ ਹੈ। ਹੁਣ ਹਉਮੈ ਤੋਂ ਬਾਅਦ ਫਿਰ ਉਹਦਾ ਤਬਾਹੀ ਨਿਸ਼ਚਿਤ ਹੁੰਦੀ ਹੈ ਉਹ ਇਨਸਾਨ ਦੀ। ਇਹ ਉਹ ਪਰਮਾਤਮਾ ਨੂੰ ਹਦਾ ਸਦਾ ਵਾਸਤੇ ਮੰਨ ਕੇ ਚੱਲੋ, ਉਹ ਅੰਗ ਸੰਗ ਵਰਤਦਾ ਉਸ ਇਨਸਾਨ ਦੇ। ਇਹ ਨਹੀਂ ਜ਼ਰੂਰੀ ਹੈਗਾ ਵੀ ਅੰਮ੍ਰਿਤ ਹੀ ਛਕ ਕੇ ਫੇਰ ਹੀ ਉਹ ਵਰਤਣਾ, ਇਹਦਾ ਅੰਦਰ ਇਕੱਲੇ ਅੰਮ੍ਰਿਤ ਨੂੰ ਕੀ ਕਰਾਂਗੇ ਗਾਤਰਾ ਪਾ ਕੇ, ਪੰਜ ਕਕਾਰ ਪਾ ਕੇ, ਜੇ ਅੰਦਰ ਮੈਲ ਲਾਈ ਬੈਠੇ ਹਾਂ। ਅੰਦਰੋਂ ਧੋਤਾ ਹੋਣਾ ਚਾਹੀਦਾ। ਗੁਰਬਾਣੀ ਚੋਟਾਂ ਮਾਰਦੀ ਹੈ ਚੀਜ਼ਾਂ ਤੇ ਭਾਈ, ਇਕੱਲੇ ਨਹਾਤਿਆਂ ਧੋਤਿਆਂ ਨਹੀਂ ਹੁੰਦਾ। ਜੇ ਰੱਬ ਮਿਲਦਾ ਨਹਾਤਿਆਂ ਧੋਤਿਆਂ, ਮਿਲਦਾ ਡੱਡੂ ਮੱਛੀਆਂ, ਹੈ ਨਾ। ਕਿੰਨੀ ਵੱਡੀ ਬਾਣੀ ਹੈ ਭਗਤ ਕਬੀਰ ਦੀ। ਅੰਦਰੋਂ ਅੰਦਰਲੀ ਬਾਹਰਲੀ ਮੈਲ ਸਾਬਣ ਨਾਲ ਨਹਾ ਕੇ ਧੋਣੇ, ਅੰਦਰਲੀ ਮੈਲ ਗੁਰਬਾਣੀ ਨਾਲ ਧੋਤੀ ਜਾਂਦੀ ਹੈ। ਕੁਛ ਨਾ ਕੁਛ ਤਾਂ ਸੁਣਦੇ ਪੜ੍ਹਦੇ ਹੋਈਏ, ਫਿਰ ਕੁਛ ਨਾ ਕੁਛ ਤਾਂ ਉਹਦਾ ਅਸਰ ਹੁੰਦਾ ਹੀ ਹੈ ਨਾ। ਇਸ ਕਰਕੇ ਜਿੰਨਾ ਕੁ ਮੇਰੀ ਜ਼ਿੰਦਗੀ ਦਾ ਅਭਿਆਸ ਰਿਹਾ ਗੱਡੀਆਂ 'ਤੇ, ਚਲੋ ਕੁਛ ਨਾ ਕੁਛ ਸਿੱਖਿਆ ਹੀ ਹੈ ਨਾ, ਉਹ ਅਕਾਲ ਪੁਰਖ ਨੇ ਸੋ ਸੋਝੀ ਦਿੱਤੀ। ਇੱਧਰ ਨੂੰ ਬਸ ਨਿਆਣੇ ਹੁੰਦੇ ਕਵੀਸ਼ਰ ਸੁਣਨ ਜਾਂਦੇ ਹੁੰਦੇ ਮੇਰੇ ਨਾਨੇ ਨਾਲ, ਉੱਥੇ ਕਦੇ ਤਾਰਾ ਰਾਣੀ, ਕਦੇ ਊਧਮ ਸਿੰਘ, ਰਾਣੀ ਕਿਰਨਮਈ, ਧੂੜ ਬਾਦਸ਼ਾਹ ਜੀ, ਉਹ ਉੱਥੇ ਚੱਸ ਪੈ ਗਈ। ਉੱਥੇ ਢਾਡੀ ਕਵੀਸ਼ਰ ਇਤਿਹਾਸ ਤੁੰਨ ਤੁੰਨ ਕੇ ਭਰਿਆ ਗਿਆ ਦਿਮਾਗ 'ਚ। ਇਹੋ ਜਿਹੀ ਗੱਲ ਨਹੀਂ ਇਕੱਲੇ ਇਤਿਹਾਸ ਹੀ ਆ, ਦੁਨੀਆ ਭਰ ਦੀਆਂ ਫਿਲਮਾਂ ਨੇ, ਅਮਿਤਾਭ ਬੱਚਨ ਦੀ ਪਹਿਲੀ ਜੰਜੀਰ ਤੋਂ ਲੈ ਕੇ ਧਰਮਿੰਦਰ ਦੀ ਪਹਿਲੀ ਪ੍ਰਤਿਗਿਆ ਤੋਂ ਲੈ ਕੇ ਹਰ ਰਿਪੀਟ ਨੇ ਨਾਮ। ਤੇ ਉਹਦੇ ਭਾਪੇ ਨਾਲ ਜੈਸਲਮੇਰ ਵੀ ਫਿਲਮਾਂ ਦੇਖੀਆਂ, ਉੱਥੇ ਪੜ੍ਹਦੇ ਹੁੰਦੇ। ਮੰਡੀ ਅਹਿਮਦਗੜ੍ਹ ਕੈਨੇਡੀ ਪਬਲਿਕ ਸਕੂਲ 'ਚ ਪੜ੍ਹਿਆ। ਉਦੋਂ ਬਾਅਦ ਗੱਡੀਆਂ ਦੇ ਫਿਲਮਾਂ ਇੱਥੇ ਵੀਹ ਸ਼ਹਿਰ ਤੋਂ ਅੱਗੇ ਵੀਹ ਸ਼ਹਿਰ ਦਾ ਜ਼ਮਾਨਾ ਹੁੰਦਾ।
ਜਦੋਂ ਬੰਦਾ ਮੈਚਿਓਰ ਹੁੰਦਾ ਜਾਂਦਾ ਹੌਲੀ ਹੌਲੀ, ਯਾਨੀ ਇਹ ਪਰਮਾਤਮਾ ਹੀ ਕਰਦਾ, ਬੰਦਾ ਕੁਛ ਨਹੀਂ ਕਰ ਸਕਦਾ। ਜੋ ਅਕਾਲ ਪੁਰਖ ਨੇ ਚੰਗਾ ਕਰਨਾ, ਹਾਂ ਉਹਦੀ ਰਜ਼ਾ 'ਚ ਰਹਿਣਾ ਚਾਹੀਦਾ। ਇੱਕ ਮੈਂ ਦੇਖਿਆ ਲੋਕ ਕਹਿੰਦੇ ਨੇ ਚੜ੍ਹਦੀ ਕਲਾ, ਜੇ ਕਈ ਵਾਰੀ ਆਪਾਂ ਆਮ ਹੀ ਆ ਕਿਸੇ ਨੂੰ ਫੋਨ ਲਾ ਲਈਏ, ਹਰ ਇੱਕ ਬੰਦਾ ਕਹੂਗਾ ਕੀ ਹਾਲ ਆ, ਚਾਹੇ ਫੇਸ ਟੂ ਫੇਸ ਮਿਲ ਰਹੇ ਹਾਂ ਚਾਹੇ ਫੋਨ 'ਤੇ ਗੱਲ ਕਰ ਰਹੇ ਹਾਂ, ਚੜ੍ਹਦੀ ਕਲਾ 'ਚ। ਮੈਨੂੰ ਬਹੁਤ ਹਾਸਾ ਆਉਂਦਾ, ਮੈਂ ਯਾਰ ਇਹਨਾਂ ਨੂੰ ਚੜ੍ਹਦੀ ਕਲਾ ਨਹੀਂ ਪਤਾ ਚੜ੍ਹਦੀ ਕਲਾ ਹੁੰਦੀ ਕੀ ਹੈ, ਵੀ ਐਂ ਚੜ੍ਹਦੀ ਕਲਾ ਤਾਂ ਐਂ ਹੋ ਜਾਂਦੀ ਹੈ। ਆਪਣੇ ਘਰੇ ਮਾੜੀ ਖੁਸ਼ੀ ਆ ਗਈ, ਵਿਆਹ ਆ ਗਿਆ, ਆਪਾਂ ਕਹਿੰਦੇ ਚੜ੍ਹਦੀ ਕਲਾ 'ਚ। ਕੋਈ ਮਰ ਗਿਆ, ਆਪਾਂ ਕਹਿੰਦੇ ਰੱਬ ਨੇ ਮੇਰਾ ਮਾੜਾ ਕਰਤਾ, ਰੱਬਾ ਤੂੰ ਐਂ ਨਹੀਂ ਕਰਨਾ, ਮਿਹਣਾ ਮਾਰਦੇ ਰੱਬ ਨੂੰ, ਉਹ ਅਕਾਲ ਪੁਰਖ ਨੂੰ। ਉਹ ਚੜ੍ਹਦੀ ਕਲਾ ਥੋੜ੍ਹਾ ਆ। ਦੇਖੋ ਕਲਗੀਧਰ ਪਾਤਸ਼ਾਹ ਦੀ ਚੜ੍ਹਦੀ ਕਲਾ, ਨਾਲੇ ਉਹ ਤਾਂ ਖੁਦ ਦਾ ਆਏ ਨੇ, ਕੌਣ ਨੇ ਉਹ, ਕੌਣ ਹੈਗੇ ਸੀ, ਕੌਣ ਸੀਗੇ, ਸਭ ਨੂੰ ਪਤਾ ਹੀ ਹੈ। ਉਹਨਾਂ ਦੇ ਆਪਾਂ ਪੈਰ ਦਾ ਇੱਕ ਮਾਤਰ ਧੂੜ ਵੀ ਨਹੀਂ ਬਣ ਸਕਦੇ, ਕਿਣਕਾ ਵੀ ਬਣ ਜਾਈਏ ਉਹਨਾਂ ਦੇ ਪੈਰ ਦੀ ਤਾਂ ਬਹੁਤ ਚੰਗਾ ਇਹ ਜਾਮੇ 'ਚ। ਅਤੇ ਇਸ ਕਰਕੇ ਬਈ ਚੜ੍ਹਦੀ ਕਲਾ ਦਾ ਪ੍ਰਤੀਕ ਕਿਹਨੂੰ ਕਹਿੰਦੇ ਨੇ? ਨਿਸ਼ਾਨ ਸਾਹਿਬ ਨੂੰ। ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਹਰ ਵਕਤ ਖੜ੍ਹਾ ਨਾ ਅਡੋਲ, ਹਵਾ ਤੂਫਾਨ ਕੁਛ ਵੀ ਆਵੇ, ਇਹ ਆਪਦੇ ਸਿੱਖ ਨੂੰ ਕਹਿੰਦਾ ਵੀ ਮੇਰੇ ਵਾਂਗੂ ਐਂ ਅਡੋਲ ਰਹਿ। ਕੋਈ ਮਰ ਗਿਆ ਤਾਂ ਵੀ ਕੋਈ ਅਫਸੋਸ ਨਹੀਂ, ਜੰਮ ਪਿਆ ਉਹਦੀ ਵੀ ਕੋਈ ਬਾਹਲੀ ਖੁਸ਼ੀ ਨਹੀਂ, ਆਇਆ ਠੀਕ ਹੈ ਨਾ ਆਏ ਦਾ ਬਾਹਲੀ ਖੁਸ਼ੀ ਨਾ ਗਏ ਦੀ ਗਮੀ। ਤਾਂ ਹੀ ਤਾਂ ਹੁਣ ਆਪਣੇ ਆਨੰਦ ਸਾਹਿਬ ਜਨਮ ਵੇਲੇ ਕਿਸੇ ਵਾਲੇ, ਕਿਸੇ ਦਾ ਵਿਆਹ ਹੈ ਤਾਂ ਵੀ ਆਨੰਦ ਸਾਹਿਬ, ਮਰ ਗਿਆ ਤਾਂ ਵੀ ਆਨੰਦ ਸਾਹਿਬ। ਪਰ ਉਹ ਚੜ੍ਹਦੀ ਕਲਾ 'ਚ ਹਰ ਇੱਕ ਨਹੀਂ ਨਾ ਬੰਦਾ ਰਹਿੰਦਾ। ਉਹ ਚੜ੍ਹਦੀ ਕਲਾ ਗੁਰੂ ਸਾਹਿਬ ਅਠਾਰ੍ਹਵੀਂ ਸਦੀ ਦੇ ਸਿੱਖ ਜੱਸਾ ਸਿੰਘ ਆਹਲੂਵਾਲੀਆ ਰਾਮਗੜ੍ਹੀਆ, ਬਾਬਾ ਚੜ੍ਹਤ ਸਿੰਘ ਹੈ ਨਾ, ਬਹੁਤ ਅਨੇਕਾਂ ਨਾਮ ਨੇ ਇਹ, ਸਤੀ ਦਾਸ, ਸਤੀ ਦਾਸ, ਭਾਈ ਦਿਆਲਾ, ਉਹ ਸਭ ਦੇ ਨਾਮਾਂ ਦਾ ਤੁਹਾਨੂੰ ਪਤਾ ਹੀ ਆ। ਹੁਣ ਵਿੱਚ ਲੋਕ ਸਵਾਲ ਕਰਦੇ ਨੇ ਵੀ ਉਹ ਐਂ ਕਿਵੇਂ ਕੜਾ ਗਏ। ਉਹ ਮੈਂ ਬਾਬੇ ਉਹ ਪਰਮਾਤਮਾ ਨਾਲ ਜੁੜੇ ਸੀ, ਉਹਨਾਂ ਨੂੰ ਇਹ ਜ਼ਿੰਦਗੀ ਦਾ ਕੋਈ ਮੋਹ ਨਹੀਂ ਸੀਗਾ। ਇਹ ਇੱਕ ਬਹੁਤ ਖੇਡਾਂ ਨੇ ਇਹ। ਜਦੋਂ ਬੰਦਾ ਪਰਮਾਤਮਾ ਨਾਲ ਜੁੜ ਪਿਆ, ਉਹਨੂੰ ਪਾ ਲਿਆ ਉਹਨੇ, ਉਹਦਾ ਸਰੀਰ ਤਾਂ ਨਸ਼ਵਰ ਲੱਗਦਾ, ਮਿੱਟੀ ਆ, ਦੱਸ ਕਿੱਥੇ ਭੰਨਣਾ ਇਹਨੂੰ, ਉੱਥੇ ਭੰਨ ਦੂੰਗਾ। ਜਿਹੜੀ ਉਦੋਂ ਮੈਂ ਸਟੋਰੀ ਭਗਤ ਸਿੰਘ 'ਤੇ ਪਾਈ ਸੀ, ਭਗਤ ਸਿੰਘ ਨੂੰ ਵੱਡੇ ਵੱਡੇ ਹੀਰੋ, ਉਹ ਤੋਂ ਬਾਅਦ ਜਿਹਨੇ ਜਨਰਲ ਬੇਦਿਆ ਮਾਰਿਆ ਸੀਗਾ ਪੂਨੇ ਜਾ ਕੇ, ਜਿਹਨੇ ਦਰਬਾਰ ਸਾਹਿਬ 'ਤੇ ਅਟੈਕ ਕਰਵਾਇਆ ਸੀ, ਮਿਲਟਰੀ ਦਾ ਹੈੱਡ ਸੀਗਾ, ਉਹਨੂੰ ਮਾਰਨ ਨਾਲ ਸੁੱਖੇ ਜਿੰਦੇ ਦਾ ਇਤਿਹਾਸ ਦੇਖੋ ਨਾ, ਆਹ ਤਾਂ ਕੱਲ੍ਹ ਦੀਆਂ ਗੱਲਾਂ ਨੇ। ਜਿਹੜੇ ਜੱਜ ਨੇ ਸਜ਼ਾ ਸੁਣਾਈ ਸੀ, ਉਹ ਜੱਜ ਨੇ ਆਪਦੇ ਘਰੇ ਫੋਟੋ ਲਾਈ ਹੈ ਸੁੱਖੇ ਜਿੰਦੇ ਦੀ। ਉਹ ਕਹਿੰਦਾ ਮੈਂ ਨਹੀਂ ਇਹ ਸੂਰਮੇ ਦੇਖੇ ਜਿਨ੍ਹਾਂ ਨੇ ਉਹਨੂੰ ਫਾਂਸੀ ਸਜ਼ਾ ਸੁਣਾਉਣ ਤੋਂ ਬਾਅਦ ਜੈਕਾਰੇ ਛੱਡੇ ਅਤੇ ਇੱਕ ਦੂਜੇ ਮੂੰਹ 'ਚ ਬਰਫੀ ਦੇ ਟੁਕੜੇ ਪਾਏ ਅਤੇ ਆਪਦੇ ਬਾਪ ਨੂੰ ਵੀ ਕਿਹਾ ਸੀ, ਬਾਪੂ ਨੂੰ ਬਾਹਰ ਵੀ ਜੈਕਾਰੇ ਲਾਉਣੇ ਨੇ, ਅੱਖ 'ਚੋਂ ਹੰਝੂ ਨਹੀਂ ਸਿੱਟਣਾ। ਉਹ ਫਿਰ ਉਹ ਨੇ ਚੜ੍ਹਦੀ ਕਲਾ ਦੇ ਪ੍ਰਤੀਕ ਵੀ ਜਿਨ੍ਹਾਂ ਨੇ ਮੌਤ ਵੇਲੇ ਵੀ ਜੈਕਾਰੇ ਛੱਡੇ ਨੇ।
ਤੇ ਹੋਰ ਬਹੁਤ ਨੇ ਆਪਣੇ, ਜਿਵੇਂ ਲਾ ਲਓ ਵੀ ਭਾਈ ਬੇਅੰਤ ਸਿੰਘ, ਸਤਵੰਤ ਸਿੰਘ। ਬੇਅੰਤ ਸਿੰਘ ਦਾ ਉੱਥੇ ਸ਼ਹੀਦ ਹੋ ਗਿਆ, ਸਤਵੰਤ ਸਿੰਘ ਨੂੰ ਫਾਂਸੀ ਸਜ਼ਾ ਮੁਕੱਰਰ ਹੋ ਗਈ ਸੀਗੀ। ਜਿਹੜੀ ਉਹ ਕੁੜੀ ਮੰਗੀ ਹੋਈ ਸੀਗੀ, ਉਹਨੂੰ ਮਿਲਣ ਵੀ ਦਿੱਤਾ ਜਾਂਦਾ ਸੀ। ਉਹ ਕੁੜੀ ਨੇ ਫੋਟੋ ਨਾਲ ਵਿਆਹ ਕਰਵਾਇਆ ਫਿਰ ਉਹਦੇ ਨਾਲ, ਪਰ ਇਹ ਜ਼ਾਲਮ ਸਰਕਾਰ ਨੇ ਫੋਟੋ ਤੋਂ ਵਿਆਹ ਕਰਾਉਣ ਤੋਂ ਬਾਅਦ 'ਚ ਵੀ ਉਹ ਕੁੜੀ ਨੂੰ ਮਿਲਣ ਨਹੀਂ ਦਿੱਤਾ। ਉਹ ਸ਼ਹੀਦ ਹੋ ਗਏ। ਫਿਰ ਉਹ ਕੁੜੀ ਨੇ ਵਿਆਹ ਵੀ ਨਹੀਂ ਕਰਵਾਇਆ ਗਾਹਾਂ, ਉਸੇ ਘਰ 'ਚ ਫੋਟੋ ਨਾਲ ਵਿਆਹ ਕਰਾ ਕੇ ਉਸ ਸਹੁਰੇ ਪਰਿਵਾਰ 'ਚ ਰਹੀ। ਸੱਸ ਸਹੁਰੇ ਨੇ ਬਥੇਰਾ ਕਿਹਾ, ਭਾਈ ਦਿਓਰ ਦੇ ਪੱਗ ਦੇ ਦਿੰਦੇ ਹਾਂ। ਉਹ ਕਹਿੰਦੇ ਨਹੀਂ, ਮੇਰੀ ਰੂਹ ਉਹਦੇ ਨਾਲ ਵਿਆਹੀ ਗਈ। ਇਕੱਲੇ ਸਰੀਰਾਂ ਦੇ ਮਿਲਣ ਨਹੀਂ ਨਾ ਹੈਗਾ, ਰੂਹਾਂ ਦਾ ਵੀ ਮਿਲਣਾ। ਤੇ ਉਦੋਂ ਬਾਅਦ ਕਾਫੀ ਸਮਾਂ ਉਹ ਜਿਉਂ ਕੁੜੀ ਕੈਂਸਰ ਨਾਲ ਮਰੀ ਆ, ਤੇ ਆਪਦੀ ਦਿਓਰ ਦਾ ਮੁੰਡਾ ਤੇ ਕੁੜੀ ਉਹਨੇ ਗੋਦ ਲਿਆ ਸੀ। ਜਿਹੜਾ ਉਹ ਕਹਿੰਦੀ ਸੀ ਉਹ ਕਰਕੇ ਦਿੰਦੇ ਸੀ ਉਹਨੂੰ, ਨਿਭਾਉਂਦੇ ਸੀ ਉਹਦੇ ਬਚਨ ਦੇ ਸਹੁਰੇ ਉਹਦੇ ਮਾਝੇ ਦੇ ਹੋਏ ਨੇ ਭਾਈ ਸਤਵੰਤ ਸਿੰਘ। ਤੇ ਉਦੋਂ ਬਾਅਦ ਫਿਰ ਉਹਨਾਂ ਨੂੰ ਮੰਤਰੀ ਵੀ ਰਹੇ, ਮੰਤਰੀ ਵੀ ਲੋਕਾਂ ਨੇ ਬਣਾਇਆ। ਫਿਰ ਕਿਉਂ ਆਪਣੀ ਸਿੱਖ ਕੌਮ ਅੱਖਾਂ ਤੇ ਵੀ ਨਿਵਾਜਦੀ ਹੈ ਨਾ, ਜਿਹੜੇ ਲੋਕਾਂ ਦੇ ਪਰਿਵਾਰਾਂ ਦੇ ਬੰਦੇ ਸ਼ਹਾਦਤਾਂ ਦੇ ਧਰਮ ਖਾਤਰ। ਤੇ ਇਸ ਕਰਕੇ ਬਾਬੇ ਉਹ ਇਹ ਤਾਂ ਜਗਤ ਤਮਾਸ਼ਾ ਹੀ ਆ, ਬਿੰਦ ਘੜੀ ਦੀ ਖੇਡ ਹੀ ਆ ਜਿਹੜੀ ਇਹ ਆਪਣੀ ਜ਼ਿੰਦਗੀ ਹੁੰਦੀ ਆ। ਆਪਾਂ ਨੂੰ ਲੱਗਦੀ ਆ ਬਹੁਤ ਵੱਡੀ। ਜਿਵੇਂ ਪੀਰ ਬੁੱਧੂ ਸ਼ਾਹ ਨੇ ਮਹਾਰਾਜ ਨੂੰ ਐਂ ਜਿਵੇਂ ਬਰੋਟਾ ਪਿੱਪਲ ਆ, ਘੋੜੇ ਸਾ ਲੈ ਕੇ ਮਹਾਰਾਜ ਖੜ੍ਹੇ ਸੀ, ਜੋ ਪੀਰ ਬੁੱਧੂ ਸ਼ਾਹ ਨੂੰ ਮਿਲੇ ਨੇ। ਉਹਨਾਂ ਨੇ ਪੁੱਛਿਆ ਵੀ ਮਹਾਰਾਜ ਯੁੱਗ ਕਿਵੇਂ ਪਲਟਦਾ, ਖੇਡ ਕੀ ਹੈ ਇਹ, ਯੁੱਗ ਪਲਟਣਾ ਕਿਹਨੂੰ ਕਹਿੰਦੇ ਨੇ, ਕੌਤਕ ਕਿਵੇਂ ਵਰਤਦਾ, ਕਰਾਮਾਤ ਕੀ ਹੈ? ਮਹਾਰਾਜ ਨੇ ਤਾੜੀ ਮਾਰੀ, ਜਾਨਵਰ ਉੱਡੇ। ਬਸ ਉਹਨੇ ਕਹਿੰਦਾ ਬਸ ਇੰਨਾ ਕੀ ਸਮਾਂ ਲੱਗਦਾ ਵੀ ਇਹੀ ਇੰਨੇ 'ਚ ਸਾਰਾ ਕੁਝ ਹੋ ਜਾਂਦਾ, ਇੰਨੇ 'ਚ ਬੰਦਾ ਮਰ ਜਾਂਦਾ, ਇੰਨੇ 'ਚ ਬੰਦਾ ਜੰਮ ਪੈਂਦਾ, ਇੰਨੇ 'ਚ ਯੁੱਗ ਪਲਟ ਜਾਂਦਾ ਹੈ। ਤੇ ਉੱਥੋਂ ਫਿਰ ਮੁਰੀਦ ਬਣੇ ਸੀ ਭਾਈ ਪੀਰ ਬੁੱਧੂ ਸ਼ਾਹ ਗੁਰੂ ਗੋਬਿੰਦ ਸਿੰਘ ਦੇ। ਫਿਰ ਉਹਨਾਂ ਨੇ ਤਾਂ ਚਾਰ ਪੁੱਤਰ ਵੀ ਵਾਰੇ ਆਪਦੇ ਭਗਾਣੀ ਦੇ ਯੁੱਧ 'ਚ, ਸੱਤ ਸੌ ਮੁਰੀਦ, ਭਾਈ ਭਤੀਜੇ। ਆਪਾਂ ਕਹਿੰਦੇ ਮੁਸਲਮਾਨ ਮਾੜੇ ਨੇ, ਪੀਰ ਬੁੱਧੂ ਸ਼ਾਹ ਜੀ ਐਡੇ ਬੜੇ ਪੀਰ, ਸੱਤ ਸੌ ਮੁਰੀਦ, ਚਾਰੇ ਪੁੱਤ। ਮੁਸਲਮਾਨ ਨਹੀਂ ਮਾੜਾ, ਜਿਹੜਾ ਰਾਜ ਗੱਦੀ 'ਤੇ ਬਹਿ ਜਾਂਦਾ ਉਹ ਮਾੜਾ ਹੁੰਦਾ। ਧਰਮ ਕੋਈ ਮਾੜਾ ਨਹੀਂ, ਨਾ ਕੋਈ ਹਿੰਦੂ ਮਾੜਾ, ਨਾ ਮੁਸਲਮਾਨ ਮਾੜਾ। ਇਨਸਾਨ ਜਿਹੜੇ ਵਿੱਚ ਵੜੇ ਹੁੰਦੇ, ਨਾ ਸਿੱਖ ਮਾੜਾ। ਸਿੱਖਾਂ 'ਚ ਸਾਰੇ ਚੰਗੇ ਵੀ ਨਹੀਂ, ਮੁਸਲਮਾਨਾਂ 'ਚ ਸਾਰੇ ਬੁਰੇ ਵੀ ਨਹੀਂ, ਸਾਰੇ ਚੰਗੇ ਮਾੜੇ ਇਨਸਾਨ ਬੈਠੇ ਨੇ। ਇਸ ਕਰਕੇ ਨਾਲੇ ਗੁਰੂਆਂ ਦਾ ਕਿਸੇ ਧਰਮ ਨਾਲ ਕਿਸੇ ਨਾਲ ਹੈ ਹੀ ਨਹੀਂ ਸੀ, ਜਾਤੀਵਾਦ ਨਾਲ, ਉਹ ਜ਼ੁਲਮ ਦੇ ਖਿਲਾਫ ਸੀਗਾ। ਤੇ ਠੀਕ ਆ ਜੀ, ਸਤਿ ਸ੍ਰੀ ਅਕਾਲ। ਚੈਨਲ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਵਧੀਆ ਲੱਗੀ ਕਮੈਂਟ ਕਰਕੇ ਦੱਸਿਓ ਮੈਨੂੰ ਵੀ ਕਿਵੇਂ ਮੈਂ ਐਵੇਂ ਭਕਾਈ ਤਾਂ ਨਹੀਂ ਮਾਰੀ ਜਾਂਦਾ।